ਔਰ ਬੰਧੂਆਂ ਦਾ ਔਰ ਮਾਤਰ ਸ਼ਕਤੀ ਦਾ ਮੈਂ ਅਭਿਨੰਦਨ ਕਰਨਾ ਕਿ ਤੁਸੀਂ ਅੱਜ ਇੱਥੇ ਸਾਡੇ ਭਾਜਪਾ ਦੇ Amritsar ਕਾਰਿਆਲੇ 'ਚ ਪਧਾਰੇ ਹੋ। ਔਰ ਅੱਜ ਦਾ ਵਿਸ਼ੇ ਹੈ ਲੋਕਤੰਤਰ ਦਾ ਬਚਾਅ। ਲੋਕਤੰਤਰ ਦੀ ਜਿਹੜੀ ਤਾਕਤ ਹੈਗੀ ਹੈ, ਉਹ ਜਨਤਾ ਨੂੰ ਮਿਲੀ ਕਿ ਤੁਸੀਂ ਵੋਟ ਪਾਓ ਔਰ ਤੁਹਾਡੇ ਚੁਣੇ ਨੁਮਾਇੰਦੇ ਜਿਹੜੇ ਨੇ, ਉਹ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਤੁਹਾਡੇ ਕੰਮ ਕਰਵਾਉਣ ਕੰਮ ਕਰਵਾਉਣ ਲਈ, ਸੁਵਿਧਾਵਾਂ ਦਿਵਾਉਣ ਦੇ ਵਿੱਚ ਤੁਹਾਡੇ ਦਰਵਾਜ਼ੇ ਤੱਕ ਪ੍ਰਸ਼ਾਸਨ ਪਹੁੰਚੇ, ਉਹਦੇ ਮਾਧਿਅਮ ਬਣਨ। ਸੋ ਉਸੇ ਹੀ ਨਾਤੇ ਤੁਸੀਂ ਦੇਖਿਆ ਕਿ ਲੋਕ ਸਭਾ ਦੇ ਚੁਣਾਵ ਹੋਏ, ਪ੍ਰਧਾਨ ਮੰਤਰੀ ਮੋਦੀ ਜੀ ਬਣੇ, ਭਾਜਪਾ ਦੀ ਜਿੱਤ ਹੋਈ, ਪਰ ਚੁਣਾਵ ਸਮੇਂ ਤੇ ਹੋਏ। ਇਸੇ ਤਰ੍ਹਾਂ ਵਿਧਾਨ ਸਭਾ ਦੇ ਚੁਣਾਵ ਹੋਏ, ਭਗਵੰਤ ਮਾਨ ਜੀ ਜਿਹਦੇ 'ਚ ਮੁੱਖ ਮੰਤਰੀ ਆਪ ਬਣੇ, ਸਮੇਂ ਤੇ ਹੋਏ। ਪਰ ਸਭ ਤੋਂ ਜ਼ਿਆਦਾ ਕਸ਼ਟਦਾਈ, ਦੁਖਦਾਈ ਜਿਹੜਾ ਹੈ, ਅੱਜ ਵਿਪਕਸ਼ ਦੇ ਨਾਤੇ ਜੋ Bharatiya Janata Party ਦੇ ਨੁਮਾਇੰਦੇ ਦੇ ਤੌਰ ਤੇ ਅਸੀਂ ਸਭ Bharatiya Janata Party ਵਾਲੇ ਜੋ ਦੇਖ ਰਹੇ ਹਾਂ ਕਿ Punjab ਵਿੱਚ ਲੋਕਤੰਤਰ ਦੀ ਹੱਤਿਆ ਹੋ ਗਈ, ਕਿ ਜਨਵਰੀ ਦੋ ਹਜ਼ਾਰ ਤੇਈ ਤੋਂ ਜਿਹੜੇ ਕਿ ਅਰਬਨ ਲੋਕਲ ਬਾਡੀ ਜਿਹਨੂੰ ਕਹਿੰਦੇ ਆ, ਨਗਰ ਨਿਗਮਾਂ ਦੇ ਚੁਣਾਵ ਨੇ, ਉਹ ਲਗਭਗ ਡੇਢ ਸਾਲ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿਹੜੇ ਇੱਕ ਬਹਾਨਾ ਜਾਂ ਦੋ ਬਹਾਨੇ ਜਾਂ ਅਲੱਗ-ਅਲੱਗ ਬਹਾਨੇ ਲਾ ਕੇ ਉਹਨੂੰ ਐਕਸਟੈਂਡ ਕਰਦੇ ਰਹੇ ਨੇ। ਇਹ ਜਿਹੜਾ Nagar Nigam ਹੈ, ਇਹ ਵੀ ਇੱਕ ਸਥਾਨਕ ਸਰਕਾਰ ਹੈ। ਦੇਖੋ ਨਾ, Amritsar ਦੇ ਚੁਣਾਵ ਹੋਣੇ ਸੀਗੇ, ਜਲੰਧਰ ਦੇ ਚੁਣਾਵ ਹੋਣੇ ਸੀਗੇ, ਲੁਧਿਆਣੇ ਦੇ ਚੁਣਾਵ ਹੋਣੇ ਸੀ, ਪਟਿਆਲੇ ਦੇ ਚੁਣਾਵ ਹੋਣੇ ਸੀ, ਆਪਣਾ ਫਗਵਾੜੇ ਦੇ ਚੁਣਾਵ ਹੋਣੇ ਸੀ ਔਰ ਬਾਅਦ ਵਿੱਚ ਛੋਟੀਆਂ ਬਾਡੀਜ਼ ਜਿਹੜੇ ਨੇ ਉਹਨਾਂ ਦੇ ਵੀ ਚੁਣਾਵ ਹੋਣੇ ਸੀ। ਸੋ ਇਕਾਨਵੇਂ ਸੰਨ ਤੋਂ ਇਹ Nagar Nigam ਬਣਿਆ ਤੇ ਉਸ ਇਕਾਨਵੇਂ ਸੰਨ ਤੋਂ ਬਾਅਦ ਅੱਜ ਤੱਕ ਨਹੀਂ ਹੋਇਆ ਕਿ ਡੇਢ ਸਾਲ ਤੱਕ Nagar Nigam ਨੂੰ ਪੈਰਲਾਈਜ਼ ਕਰ ਲਿਆ, ਅਫਸਰਾਂ ਦੇ ਹੱਥ 'ਚ ਪ੍ਰਸ਼ਾਸਨ ਚਲਾ ਗਿਆ ਔਰ ਜਨਤਾ ਜਿਹੜੀ ਹੈ ਉਹ ਠੱਗੀ ਮਹਿਸੂਸ ਕਰ ਰਹੀ ਹੈ, ਸਰਕਾਰ ਜਿਹੜੀ ਹੈ ਉਹ ਆਪਣੇ ਦਾਇਿਤਵ ਤੋਂ ਪਿੱਛੇ ਹੈ। ਮੈਂ ਤੇ ਪ੍ਰਸ਼ਨ ਕਰਨਾ ਭਗਵੰਤ ਮਾਨ ਜੀ ਤੋਂ ਔਰ Punjab ਦੇ ਇਲੈਕਸ਼ਨ ਕਮਿਸ਼ਨ ਤੋਂ ਵੀ, ਸਤਿਕਾਰਯੋਗ ਇਲੈਕਸ਼ਨ ਕਮਿਸ਼ਨ ਤੋਂ, ਕਿ ਜਦੋਂ ਦੇਸ਼ ਦੇ ਸਤਰ ਤੇ ਚੁਣਾਵ ਠੀਕ ਸਮੇਂ ਤੇ ਹੋਏ, ਵਿਧਾਨ ਸਭਾ ਦੇ ਚੁਣਾਵ ਠੀਕ ਤਰ੍ਹਾਂ ਤੇ ਹੋਏ, ਤੇ ਸਥਾਨਕ ਸਰਕਾਰ ਜਿਹੜੀ ਬਣਨੀ ਸੀ Amritsar ਦੀ ਤੇ ਹੋਰ ਸ਼ਹਿਰਾਂ ਦੀ, ਉਹਦੇ ਚੁਣਾਵ ਕਿਉਂ ਡੇਢ ਸਾਲ ਤੋਂ ਟਾਲੇ ਗਏ? ਮਾਨਯੋਗ ਹਾਈ ਕੋਰਟ ਨੇ ਵੀ ਸੰਗਿਆਨ ਲਿਆ ਔਰ ਜਿਹੜੀ ਆਰਟੀਕਲ ਦੋ ਸੌ ਉਣੰਜਾ ਵੀਹ ਹੈ ਜਿਹੜਾ ਔਰ ਸੈਕਸ਼ਨ ਸੱਤ ਹੈ ਜਿਹੜਾ, ਉਹਦੇ ਅਧੀਨ ਇਹ ਮੈਂਡੇਟਰੀ ਹੈ ਕਿ ਸਥਾਨਕ ਸਰਕਾਰ ਦੇ ਚੁਣਾਵ ਤੁਰੰਤ ਕਰਵਾਏ ਜਾਣ, ਜਿਹਦੇ ਵਿੱਚ ਕਿ ਝਾੜ ਮਾਰੀ ਮਾਨਯੋਗ ਹਾਈ ਕੋਰਟ ਨੇ Punjab ਸਰਕਾਰ ਨੂੰ ਰਹੇ ਹੋ। ਪਰ ਅੱਜ ਤੱਕ ਜਿਹੜਾ ਸ਼ਹਿਰ ਜਿਹੜੇ ਨੇ ਲਵਾਰਸ ਨੇ, ਵਿਕਾਸ ਕਾਰਜ ਜਿਹੜੇ ਨੇ ਠੱਪ ਪਏ ਨੇ ਔਰ ਜਨਤਾ ਮੂਲਭੂਤ ਸੁਵਿਧਾਵਾਂ ਦੇ ਲਈ ਤਰਾਹੀ ਤਰਾਹੀ ਕਰ ਰਹੀ ਹੈ। ਅੱਜ ਗਰਮੀ ਦਾ ਮੌਸਮ ਹੈ, ਇਹ ਪ੍ਰੈਸ ਕਾਨਫਰੰਸ ਹੈ ਔਰ ਇਹ ਮਾਨ ਸਰਕਾਰ ਆਵਾਜ਼ ਕੌਣ ਉਠਾਏਗਾ? ਕਾਉਂਸਲਰ ਹੀ ਕੋਈ ਨਹੀਂ ਹੈ। ਅੱਜ ਇੱਥੇ ਸਾਡੇ ਭਾਜਪਾ ਕਾਰਿਆਲੇ ਔਰ ਸ਼ਹਿਰ ਹੀ ਬੱਤੀ ਗਈ ਹੋਈ ਹੈ ਔਰ ਬਗੈਰ ਬੱਤੀ ਦੇ ਅਸੀਂ ਪਾਵਰ ਕੱਟ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਸ ਤੋਂ ਵੱਡਾ ਉਦਾਹਰਨ ਤੁਹਾਨੂੰ ਕੀ ਮਿਲੇਗਾ? ਇਹ ਸਥਾਨਕ ਸਰਕਾਰਾਂ ਨੇ ਜਿਨ੍ਹਾਂ ਨੇ ਦੇਖਣਾ ਹੈ ਸਫਾਈ ਦੀ ਵਿਵਸਥਾ ਹੋਏ, ਸੀਵਰੇਜ ਦੀ ਵਿਵਸਥਾ ਹੋਏ, ਪਾਣੀ ਦੀ ਵਿਵਸਥਾ ਹੋਏ, ਸੜਕ ਦੀ ਵਿਵਸਥਾ ਹੋਏ, ਸਟਰੀਟ ਲਾਈਟ ਦੀ ਵਿਵਸਥਾ ਹੋਏ, ਸਾਰਾ ਪ੍ਰਬੰਧਨ ਹੋਏ ਲੋਕਾਂ ਦਾ। ਕਿਸੇ ਨੇ ਮਕਾਨ ਬਣਾਉਣਾ ਹੈ, ਕਿਸੇ ਨੇ ਹੋਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਸਪਰੇ ਪਰ ਹੁਣ ਉਹ ਮੈਂ ਤੁਹਾਨੂੰ ਡਿਟੇਲ ਹੀ ਦੱਸਣ ਜਾ ਰਿਹਾ ਵਾਂ। ਪਰ ਅੱਜ ਸੱਤ ਸਾਲ ਤੋਂ ਮੈਂ Amritsar ਦੇ ਵਿੱਚ ਇਹ ਤੁਹਾਨੂੰ ਘੋਸ਼ਣਾ ਕਰ ਰਿਹਾ ਕਿ ਵਿਕਾਸ ਕਾਰਜ ਠੱਪ ਪਏ ਨੇ। ਪਹਿਲੇ ਪੰਜ ਸਾਲ ਜਿਹੜੀ ਕਾਰਪੋਰੇਸ਼ਨ ਰਹੀ, ਉਹ ਰਹੀ ਕਾਂਗਰਸ ਦੀ, ਕੋਈ ਵਿਕਾਸ, ਮੈਂ ਤੁਹਾਨੂੰ ਪ੍ਰੂਫ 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 ਕਰਾਂਗਾ ਹੁਣੇ। ਪੰਜ ਸਾਲ ਕਾਂਗਰਸ ਦੀ ਕਾਰਪੋਰੇਸ਼ਨ ਰਹੀ, ਵਿਕਾਸ ਕਾਰਜ ਠੱਪ ਰਹੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣ ਗਈ Amritsar ਵਿੱਚ, ਵਿਕਾਸ ਕਾਰਜ ਠੱਪ ਰਹੇ। ਹੁਣ ਮੇਰੀਆਂ ਗੱਲਾਂ ਦਾ ਜਵਾਬ ਜੇ ਵਿਕਾਸ ਦੇ ਵਿੱਚ, ਕਿ ਮੈਂ ਵਿਕਾਸ ਦੀਆਂ ਗੱਲਾਂ ਕਰਾਂਗਾ, ਰਾਜਨੀਤਿਕ ਜਵਾਬ ਨਹੀਂ ਚਾਹੀਦਾ, ਨਾ ਕਾਂਗਰਸ ਤੋਂ ਨਾ ਆਮ ਆਦਮੀ ਪਾਰਟੀ ਤੋਂ, ਜਵਾਬ ਚਾਹੀਦਾ ਵਿਕਾਸ ਦਾ। ਪਹਿਲੀ ਗੱਲ, ਮੈਂ ਮੇਅਰ ਰਹਿ ਚੁੱਕਾ ਵਾਂ ਔਰ ਪੰਜ ਸਾਲ ਮੈਂ Amritsar ਨਿਵਾਸੀਆਂ ਦੀ ਸੇਵਾ ਕੀਤੀ। ਉਹ ਪੰਜ ਸਾਲ ਵਿੱਚ ਅੱਜ ਐਲੀਵੇਟਿਡ ਰੋਡ ਜਿਹੜੀ ਅੱਠ ਕਿਲੋਮੀਟਰ ਲੰਬੀ ਹੈ, ਉਹ ਮੈਂ ਬਣਾਈ। ਉਸ ਤੋਂ ਬਾਅਦ ਜਿਹੜੀ ਉਹ ਨਹਿਰ ਦੇ ਉੱਤੇ, ਤੁਸੀਂ ਯਾਦ ਕਰੋ, Amritsar ਦੇ ਵਾਸੀ ਜਾਣਦੇ ਨੇ, ਇੱਕ ਤੰਗ ਜਿਹੀ ਪੁਲੀ ਸੀ ਤੇ ਟ੍ਰੈਫਿਕ ਜਾਮ ਲੱਗੇ ਰਹਿੰਦੇ ਸੀ, ਜਿੱਥੇ ਮਾਲ ਆਫ Amritsar ਹੈ ਜਾਂ ਹਯਾਤ ਹੋਟਲ ਹੈ, ਉਹਨੂੰ ਫਲਾਈਓਵਰ ਬਣਾਇਆ। ਉੱਥੇ ਪੱਟਾ ਲੱਗਾ ਹੋਇਆ ਸਾਡੇ ਨਾਂ ਦਾ ਕਿ ਉਹ ਫਲਾਈਓਵਰ ਮਲਟੀ ਵੇ ਬਣਾਇਆ, ਜਿਹਦੇ ਨਾਲ ਉਹ ਟ੍ਰੈਫਿਕ ਜਿਹੜਾ ਹੈ ਉਹ ਖਤਮ ਹੋਇਆ। ਸ਼ਾਨਦਾਰ ਤਕਨੀਕ ਦੇ ਨਾਲ ਸੜਕਾਂ ਬਣਾਈਆਂ ਸਾਰੇ ਸ਼ਹਿਰ ਦੀਆਂ, ਸੈਂਕੜੋ ਕਿਲੋਮੀਟਰ, ਸੌ ਕਰੋੜ ਦੀ ਲਾਗਤ ਦੇ ਨਾਲ, ਔਰ ਸੜਕਾਂ ਵੀ ਬਣਾਈਆਂ ਇੱਕ ਨੈਸ਼ਨਲ ਹਾਈਵੇ ਕੰਪਨੀ ਤੋਂ ਗਰੰਟੀ ਸ਼ੁਦਾ, ਅੱਜ ਤੱਕ ਵੀ ਉਹ ਸੜਕਾਂ ਟੁੱਟੀਆਂ ਨਹੀਂ ਹੈ। ਇਸੇ ਤਰ੍ਹਾਂ Punjab ਵਿੱਚ ਪਹਿਲੀ ਵਾਰੀ ਜਦੋਂ ਮੈਂ ਮੇਅਰ ਸੀ, ਘਰ ਘਰ ਤੋਂ ਕੂੜਾ ਚੁੱਕਣ ਦਾ ਪ੍ਰੋਜੈਕਟ ਜਿਹੜਾ ਸੀ ਉਹ ਮੈਂ ਲੈ ਕੇ ਆਇਆ ਕਿ ਪਹਿਲੀ ਵਾਰੀ ਘਰ ਘਰ ਘੰਟੀ ਮਾਰ ਕੇ ਗੱਡੀਆਂ ਆਉਂਦੀਆਂ ਸੀ ਰੋਜ਼ ਤੇ ਕੂੜਾ ਚੁੱਕ ਕੇ ਲੈ ਕੇ ਜਾਂਦੀਆਂ ਸੀਗੀਆਂ। ਉਸ ਤੋਂ ਬਾਅਦ ਚਾਰ ਸੌ ਤੋਂ ਵੱਧ ਪਾਰਕ ਖੂਬਸੂਰਤ ਬਣਾਏ, ਕੰਪਨੀ ਬਾਗ ਖੂਬਸੂਰਤ ਬਣਾਇਆ, ਗੋਲ ਬਾਗ ਖੂਬਾ ਪਾਰਕ ਖੂਬਸੂਰਤ ਬਣਾਇਆ, ਸ਼ਿਵਾਜੀ ਪਾਰਕ ਰਾਣੀ ਕਾ ਬਾਗ ਖੂਬਸੂਰਤ ਬਣਾਇਆ, ਡਾਕਟਰ ਬਲਦੇਵ ਪ੍ਰਕਾਸ਼ ਪਾਰਕ ਗ੍ਰੀਨ ਐਵਨਿਊ ਵਾਲਾ ਜਿਹੜਾ ਹੈ ਖੂਬਸੂਰਤ ਬਣਾਇਆ, ਆਨੰਦ ਐਵਨਿਊ ਪਾਰਕ ਜਿਹੜਾ ਰਣਜੀਤ ਐਵਨਿਊ 'ਚ ਹੈ ਖੂਬਸੂਰਤ ਬਣਾਇਆ। ਉਸੇ ਸਮੇਂ ਬਵੰਜਾ ਹਜ਼ਾਰ ਲਾਈਟਾਂ ਦੇ ਨਾਲ ਸ਼ਹਿਰ ਜਗਮਗਾਉਂਦਾ ਸੀ।
ਸੱਤ ਸੌ ਕਰੋੜ ਦੇ ਨਾਲ ਜਿਹੜੀ ਸਾਡੀ ਬਾਹਰਲੀ ਬੈਲਟ ਸੀ, ਰੂਰਲ ਬੈਲਟ, ਪੈਰੀਫੇਰਲ ਬੈਲਟ, ਫਤਾਹਪੁਰ ਤੋਂ ਸ਼ੁਰੂ ਹੋ ਕੇ ਕੋਟ ਖਾਲਸਾ, ਕੋਟ ਖਾਲਸਾ ਤੋਂ ਸ਼ੁਰੂ ਹੋ ਕੇ ਛੇਹਰਟਾ, ਛੇਹਰਟਾ ਤੋਂ ਸ਼ੁਰੂ ਹੋ ਕੇ ਵੇਰਕਾ, ਇਹ ਸਾਰਾ ਸੀਵਰੇਜ ਛੇ ਸੌ ਕਰੋੜ ਦੀ ਲਾਗਤ ਦੇ ਨਾਲ ਇਹ ਘਰ ਘਰ ਤੱਕ ਸੀਵਰੇਜ ਪਹੁੰਚਾਇਆ। ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਪਾਣੀ ਖੜਾ ਰਹਿੰਦਾ ਸੀ ਗੰਦਾ, ਔਰ ਸੀਵਰੇਜ ਵਿਵਸਥਾ ਨਹੀਂ ਸੀ। ਅੱਜ ਘਰ ਘਰ ਜਿਹੜਾ ਉਹ ਸੀਵਰੇਜ ਜਿਹੜਾ ਉਹ ਪਹੁੰਚਾ ਦਿੱਤਾ ਹੈ। ਉਹ ਉਸ ਸਮੇਂ ਦੀ ਡਿਵੈਲਪਮੈਂਟ ਦੀ ਜਿਹੜੀ ਹੈ ਉਹ ਯਾਦ ਹੈ। ਔਰ ਹਰ ਤਰ੍ਹਾਂ ਦੀ ਸੁਵਿਧਾ, ਜਿਹਦੇ ਕਿ ਸੈਂਟਰ ਬਣਾਇਆ, ਕੰਪਲੇਂਟ ਸੈਂਟਰ, ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਤੁਸੀਂ ਕੰਪਲੇਂਟ ਕਰੋ ਤੇ ਤੁਰੰਤ Nagar Nigam ਦੀ ਟੀਮ ਤੁਹਾਡੇ ਘਰ ਪਹੁੰਚਦੀ ਸੀ। ਸਾਰੇ ਸ਼ਹਿਰ ਦੇ ਵਿੱਚ ਫੋਗਿੰਗ ਸਪਰੇਅ ਹੁੰਦਾ ਸੀ, ਮੱਛਰ ਮਾਰ ਸਪਰੇਅ, ਇਨਸੈਕਟੀਸਾਈਡ ਸਪਰੇਅ, ਕੀੜੇ ਮਾਰ ਸਪਰੇਅ ਸਮੇਂ-ਸਮੇਂ ਦੇ ਉੱਤੇ ਹੁੰਦਾ ਸੀ। ਸਕੂਟਰਾਂ ਤੇ ਮਸ਼ੀਨਾਂ ਲੱਗ ਕੇ ਗਲੀਆਂ ਦੇ ਵਿੱਚ ਅਸੀਂ ਉਹ ਸਪਰੇਅ ਜਿਹੜਾ ਸੀ ਕਰਾਉਂਦੇ ਸੀ। ਪਾਣੀ ਦੀਆਂ ਗੱਡੀਆਂ ਗਰਮੀ ਦੇ ਵਿੱਚ ਨਿਰੰਤਰ ਸੜਕਾਂ 'ਤੇ ਛਿੜਕਾਓ ਕਰਦੀਆਂ ਸੀ, ਲੱਭਦੀਆਂ ਨਹੀਂ, ਖਤਮ ਹੋ ਗਈਆਂ। ਸੋ ਇਹ ਡਿਵੈਲਪਮੈਂਟ ਦੇ ਜਿਹੜੇ ਕੰਮ ਸੀਗੇ, ਇਹ ਡਿਵੈਲਪਮੈਂਟ ਦੇ। ਅੱਛਾ, ਜਦੋਂ ਬਰਸਾਤਾਂ ਆਉਂਦੀਆਂ ਸੀ, ਉਸ ਤੋਂ ਤਿੰਨ ਮਹੀਨੇ ਪਹਿਲੇ ਬਜਟ ਐਲੋਕੇਟ ਕਰਦੇ ਸੀ ਕਿ ਸੀਵਰੇਜ ਦੀ ਸਾਰੇ ਸ਼ਹਿਰ ਦੀ ਸਫਾਈ ਹੁੰਦੀ ਸੀ। ਜਿਹੜੇ ਚੁਣੇ ਨੁਮਾਇੰਦੇ ਸੀ, ਕਾਉਂਸਲਰ, ਉਹ ਸਫਾਈ ਕਰਵਾਉਂਦੇ ਸੀ। ਸੀਵਰੇਜ ਐਸੇ ਸਾਫ਼ ਹੋਏ ਕਿ ਆਜ਼ਾਦੀ ਤੋਂ ਬਾਅਦ ਤੱਕ ਸਾਡੇ Nagar Nigam ਦਾ ਦਫ਼ਤਰ ਪਾਣੀ 'ਚ ਡੁੱਬ ਜਾਂਦਾ ਸੀ। ਉਹ ਮੇਰੀ ਮੇਅਰਸ਼ਿਪ ਦੇ ਪੰਜ ਸਾਲ ਰਹੇ, ਜਿਸ ਵੇਲੇ ਕਿ Nagar Nigam ਦਾ ਦਫ਼ਤਰ, ਸੜਕਾਂ 'ਤੇ ਕੋਈ ਪਾਣੀ ਨਹੀਂ ਸੀ ਠਹਿਰਦਾ, ਕਿਉਂਕਿ ਸੀਵਰੇਜ ਸਾਫ਼ ਹੁੰਦਾ ਸੀ, ਸਾਰਾ ਬਰਸਾਤੀ ਪਾਣੀ ਨਿਕਲ ਜਾਂਦਾ ਸੀ। ਸੋ ਇਹ ਕਿਉਂ ਹੋਇਆ? ਕਿਉਂਕਿ Nagar Nigam ਦੇ ਚੁਣੇ ਨੁਮਾਇੰਦੇ ਸੀਗੇ। ਪਰ ਅੱਜ ਤਰਾਹੀ ਤਰਾਹੀ ਹੋਈ ਹੈ। ਇਲੈਕਸ਼ਨ ਲੋਕ ਸਭਾ ਜੀ ਦੇਖਿਆ, ਕੂੜਿਆਂ ਦੇ ਢੇਰ ਲੱਗੇ ਹੋਏ ਨੇ, ਲੋਕ ਗੰਦਗੀ ਦੇ ਵਿੱਚ ਰਹਿ ਰਹੇ ਨੇ। ਈਵਨ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਦਾ ਗਲਿਆਰਾ ਅਸੀਂ ਬਣਾਇਆ, ਦੁਰਗਿਆਣਾ ਮੰਦਿਰ ਦਾ ਗਲਿਆਰਾ ਅਸੀਂ ਬਣਾਇਆ, ਉਹਨਾਂ ਦੇ ਗਲਿਆਰੇ ਦੇ ਉੱਤੇ ਕੂੜਿਆਂ ਦੇ ਢੇਰ ਲੱਗੇ ਹੋਏ ਨੇ, ਅਵਾਰਾ ਕੁੱਤੇ ਘੁੰਮ ਰਹੇ ਨੇ, ਸਫਾਈ ਦੀ ਕੋਈ ਵਿਵਸਥਾ ਨਹੀਂ। ਜਲਿਆਂਵਾਲਾ ਬਾਗ ਸ਼ਹੀਦੀ ਸਥਲ ਵੀ ਉੱਥੇ ਪੈਂਦਾ ਹੈ। ਉਹਦੇ ਇਲਾਵਾ ਸ਼ਹਿਰ ਦੇ ਵਿੱਚ ਕਿਸੇ ਦੀ ਸੁਣਵਾਈ ਨਹੀਂ ਹੈ। ਸੁਣਵਾਈ ਕਿੱਥੋਂ ਹੋਏ?